पंजाब में सरपंची के चुनाव खत्म होने के बाद हलका इंचार्ज बनने की प्रक्रियाएं शुरू हो गई हैं, जिसके चलते बरनाला के हलका भदौड़ में जगतार सिंह धनौला के हक में लोगों का हजूम इकट्ठा हो गया, जो जगतार सिंह धनौल को एक ईमानदार नेता बता कांग्रेस का हलका इंचार्ज बनाने की बात कर रहे हैं।
ਹਾਂਜੀ, ਮੈਂ ਬਲਵੰਤ ਸਿੰਘ ਸਿੱਧੂ। ਭਦੌੜ ਹਲਕਾ ਅੱਜ ਕੱਲ੍ਹ ਖਾਲੀ ਹੈ, ਇਹਨੂੰ ਲੈ ਕੇ ਕਾਫੀ ਚਰਚਾ ਛਿੜੀ ਹੋਈ ਹੈ। ਵੱਖ-ਵੱਖ ਉਮੀਦਵਾਰ ਮੈਦਾਨ 'ਚ ਨੇ ਤੇ ਸਾਡੇ ਜਗਤਾਰ ਸਿੰਘ ਧਨੌਲੇ ਦੀ ਮੰਗ ਜ਼ਿਆਦਾ ਵੱਧ ਰਹੀ ਹੈ। ਸਾਰੇ ਪਿੰਡਾਂ ਦੇ ਵਿੱਚ ਅਸੀਂ ਫਿਰ ਕੇ ਆਏ, ਪਿੰਡਾਂ ਦੇ ਲੋਕਾਂ ਨੇ ਜਗਤਾਰ ਸਿੰਘ ਧਨੌਲਾ ਹਲਕਾ ਇੰਚਾਰਜ ਲੱਗਣਾ ਚਾਹੀਦਾ। ਉਹਨੂੰ ਲੈ ਕੇ ਅਸੀਂ ਤੱਪੇ ਦੇ ਪਿੰਡ ਅਮਰਜੀਤ ਦੇ ਇੱਥੇ ਜਗ੍ਹਾ ਦੇ ਵਿੱਚ ਆਏ ਹਾਂ ਤੇ ਇੱਥੇ ਵੱਖ-ਵੱਖ ਪਿੰਡਾਂ ਦੇ ਪੰਚ ਸਰਪੰਚ ਇਕੱਠੇ ਹੋਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ ਜੀ ਤੁਸੀਂ, ਕਿਹਨੂੰ ਤੁਸੀਂ ਮਤਲਬ ਹਲਕਾ ਇੰਚਾਰਜ ਦੇਖਣਾ ਚਾਹੁੰਦੇ ਹੋ?
ਧਨੌਲਾ ਸਾਹਿਬ ਨੂੰ ਹਲਕਾ ਇੰਚਾਰਜ ਬਣਾਇਆ ਜਾਵੇ, ਸਾਡੀ ਤਾਈਦ ਹੈ।
ਸਰ?
ਠੀਕ ਆ ਜੀ, ਸਾਨੂੰ ਵੀ ਧਨੌਲਾ ਮਨਜ਼ੂਰ ਆ ਜੀ।
ਸਰ?
ਸਾਨੂੰ ਵੀ ਸਰਦਾਰ ਜਗਤਾਰ ਸਿੰਘ ਧਨੌਲਾ ਜੀ ਮਨਜ਼ੂਰ ਨੇ।
ਹਾਂ ਵੀਰ ਜੀ।
ਹਾਂ, ਜਗਤਾਰ ਸਿੰਘ ਧਨੌਲਾ ਮਨਜ਼ੂਰ ਹੈ।
ਮਨਜ਼ੂਰ ਆ ਜੀ।
ਅਮਰਜੀਤ ਸਿੰਘ ਜੀ।
ਹਾਂਜੀ, ਸਾਨੂੰ ਵੀ ਜਗਤਾਰ ਸਿੰਘ ਧਨੌਲਾ ਸਵੀਕਾਰ ਹੈ, ਮਨਜ਼ੂਰ ਹੈ, ਹਲਕਾ ਇੰਚਾਰਜ ਭਦੌੜ ਦਾ।
ਹਲਕਾ ਹਾਂ ਬਾਈ ਜੀ, ਉਹਨਾਂ ਨੂੰ ਹੋ ਜੇ ਥੋੜਾ। ਹਾਂਜੀ ਹਾਂਜੀ, ਕੌਣ ਜੀ?
ਜਗਤਾਰ ਸਿੰਘ ਧਨੌਲਾ।
ਗੁੱਡ। ਹਾਂ ਸਰ।
ਹਾਂਜੀ, ਜਗਤਾਰ ਸਿੰਘ ਧਨੌਲਾ ਜੀ ਮਨਜ਼ੂਰ ਹੈ ਜੀ ਸਾਨੂੰ।
ਪੱਕਾ?
ਪੱਕਾ ਜੀ।
ਹਾਂ ਸਰ।
ਜਗਤਾਰ ਸਿੰਘ ਧਨੌਲਾ, ਠੀਕ ਹੈ।
ਅੱਛਾ, ਜਗਤਾਰ ਸਿੰਘ। ਹਾਂਜੀ ਸਰ, ਮੈਂ ਸੌਰੀ।
ਹਾਂਜੀ ਸਰ, ਸਾਡੇ ਬਾਈ ਨੂੰ ਮਨਜ਼ੂਰ ਹੈ, ਸਾਨੂੰ ਵੀ ਮਨਜ਼ੂਰ ਹੈ।
ਠੀਕ ਹੈ ਸਰ, ਕਿਹਨੂੰ ਚਾਹੁੰਦੇ ਜੀ ਹਲਕਾ ਇੰਚਾਰਜ?
ਮੈਂ ਬਲਜੀਤ ਸਿੰਘ, ਪਿੰਡ ਢਿੱਲਵਾਂ ਦੀ ਪੰਚਾਇਤ ਪਟਿਆਲਾ ਵੱਲੋਂ ਬੋਲ ਰਿਹਾ।
ਜੀ ਸਰ,
ਸਾਨੂੰ ਜਗਤਾਰ ਸਿੰਘ ਧਨੌਲਾ ਸਾਫ ਸੁਥਰੇ ਅਕਸ ਵਾਲੇ ਬੰਦੇ ਚਾਹੀਦੇ, ਹਲਕਾ ਇੰਚਾਰਜ।
ਹਲਕਾ ਇੰਚਾਰਜ। ਹਾਂ ਛੋਟੇ ਵੀਰੇ।
ਜਗਤਾਰ ਸਿੰਘ ਧਨੌਲਾ ਮਨਜ਼ੂਰ ਹੈ ਜੀ।
ਆਈ ਮਾੜਾ ਉਹਨਾਂ ਨੂੰ ਚਾਹੀਦਾ। ਆਈ ਛੋਟੇ ਵੀਰੇ। ਹਾਂ ਸਰ, ਹਲਕਾ ਇੰਚਾਰਜ ਕਿਹਨੂੰ ਮੰਗਦੇ ਹੋ?
ਸਿੰਘ ਧਨੌਲੇ ਦੀ ਮੰਗ ਕਰਦੇ।
ਪੱਕਾ? ਸਿਖਾਏ ਤਾਂ ਨਹੀਂ ਕਿਸੇ ਦੇ?
ਨਹੀਂ ਜੀ, ਨਹੀਂ ਜੀ।
ਦੀ ਡਿਮਾਂਡ ਹੈ, ਇੱਥੋਂ ਪਹਿਲਾਂ ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਇੰਚਾਰਜ ਸੀਗੇ, ਉਹ ਕਾਂਗਰਸ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾ ਵੜੇ। ਸਾਡੇ ਲੋਕ ਉਸ ਦਿਨ ਤੋਂ ਬੜੇ ਉਦਾਸ ਸੀਗੇ, ਇਹਨਾਂ ਦੇ ਬੜੇ ਫੋਨ ਆਉਂਦੇ ਸੀਗੇ ਵੀ ਹਲਕੇ ਦਾ ਕੀ ਹੋਊਗਾ। ਅੱਜ ਮੈਂ ਇੱਥੇ ਪਿੰਡ ਭੰਦੇਰਾਂ ਦੇ ਵਿੱਚ ਆਇਆ, ਸਰਪੰਚ ਸਾਹਿਬ ਦੇ ਘਰ ਆਇਆ, ਸਮੁੱਚੀ ਪੰਚਾਇਤ ਖੜੀ ਹੈ, ਸਮੁੱਚੇ ਸਾਡੇ ਲੋਕ ਖੜੇ ਨੇ। ਇਹਨਾਂ ਦੀ ਡਿਮਾਂਡ ਇਹ ਹੈ ਵੀ ਸਾਡੇ ਹਲਕੇ ਦਾ ਲੋਕਲ ਬੰਦਾ ਆ ਜੇ। ਮੈਂ ਵੀ ਕੈਪਟਨ ਅਮਰਿੰਦਰ ਸਿੰਘ ਕੋਲ, ਜਾਖੜ ਸਾਹਿਬ ਨੂੰ ਤੇ ਰਾਹੁਲ ਗਾਂਧੀ ਜੀ ਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ, ਹਾਈ ਕਮਾਂਡ ਬੀਬੀ ਰਜਿੰਦਰ ਕੌਰ ਭੱਠਲ ਜੀ ਨੂੰ, ਤੇ ਮੂਹਰੇ ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, ਇਹ ਲੋਕਾਂ ਦੀ ਡਿਮਾਂਡ ਹੈ, ਇਹ ਲੋਕ ਚਾਹੁੰਦੇ ਨੇ ਵੀ ਸਾਡੇ ਕੋਈ ਲੋਕਲ ਬੰਦਾ ਹਲਕਾ ਇੰਚਾਰਜ ਲਾਇਆ ਜਾਵੇ। ਪਰ ਇਹਨਾਂ ਨੇ ਮੈਨੂੰ ਕਹਿਣੇ ਤੇ ਮੈਂ ਇੱਥੇ ਪਿੰਡ ਭੰਦੇਰਾਂ ਦੇ ਵਿੱਚ ਸਰਪੰਚ ਸਾਹਿਬ ਦੇ ਘਰ ਆਇਆ, ਇਹਨਾਂ ਦਾ ਆ ਕੇ ਦੁੱਖ ਸੁੱਖ ਪੁੱਛਿਆ ਤੇ ਰਾਏ ਕੀਤੀਆਂ, ਪਾਰਟੀ ਦੀਆਂ ਗੱਲਾਂ ਕੀਤੀਆਂ। ਪਰ ਇਹਨਾਂ ਦਾ ਬੱਚੇ ਬੱਚੇ ਦਾ ਅੱਜ ਇਹ ਹੈ ਵੀ ਇੱਥੋਂ ਸਾਡੇ ਹਲਕੇ ਦਾ ਭਦੌੜ ਦਾ ਇੰਚਾਰਜ ਜਗਤਾਰ ਸਿੰਘ ਕੈਂਟ ਧਨੌਲਾ ਨੂੰ ਲਾਇਆ ਜਾਵੇ। ਜੋ ਸੰਗਤ ਸੇਵਾ ਦਊਗੀ ਉਹਨੂੰ ਮੈਂ ਤਨਦੇਹੀ ਨਾਲ ਨਿਭਾਊਂਗਾ।
ਠੀਕ ਹੈ, ਤੁਸੀਂ ਮਤਲਬ ਮੰਗ ਕਰਦੇ ਹੋ ਨਾ ਤਾਂ ਮਤਲਬ ਸੰਗਤ ਦੇ ਬਚਨਾਂ ਦੇ ਫੁੱਲ ਚੜਾਏ ਜਾਣ।
ਹਾਂ, ਸੰਗਤ ਆਪਣੇ ਇਹਨਾਂ ਦੇ ਬਚਨਾਂ ਦੇ ਫੁੱਲ ਚੜਾਏ ਜਾਣ।
ਠੀਕ ਹੈ, ਫਿਰ ਕਾਇਮ ਹੋ ਕੇ ਕਰੋਗੇ ਕੰਮ?
ਮੈਂ ਤਾਂ ਪਹਿਲਾਂ ਵੀ ਕਾਇਮ ਆ ਜੀ, ਹੁਣ ਵੀ ਕਾਇਮ ਆ, ਮੈਂ ਤਾਂ ਪੱਚੀ ਸਾਲ ਤੋਂ ਕਾਇਮ ਆ।
ਇਹ ਅੱਜ ਪਿੰਡ ਭਨੇਰਾਂ ਦਾ ਥੋੜੇ ਮਤਲਬ ਮੇਨ ਮੇਨ ਘਰ ਦੇ, ਮਤਲਬ ਪਿੰਡ ਦੇ ਜਿਹੜੇ ਆਗੂ ਨੇ ਉਹਨਾਂ ਦਾ ਇਕੱਠ ਹੈ, ਸਰਪੰਚ ਦੇ ਘਰੇ ਇਕੱਠੇ ਹੋਏ ਆ। ਇਹ ਮਤਲਬ ਸਾਰੇ ਪਿੰਡਾਂ ਦੇ ਵਿੱਚ ਹੀ ਇਹ ਪ੍ਰੋਗਰਾਮ ਹੋ ਰਿਹਾ, ਕਿਉਂ ਕਰਕੇ ਹਲਕਾ ਇੰਚਾਰਜ ਦੀ ਸਾਡਾ ਹਲਕਾ ਸੁੰਨਾ, ਇਸ ਕਰਕੇ ਹਲ- ਹਲਕਾ ਇੰਚਾਰਜ ਨਵਾਂ ਲਾਉਣ ਵਾਸਤੇ ਇਹ ਮਤਲਬ ਲੋਕ ਮੰਗ ਕਰਦੇ ਨੇ ਵੀ ਹਲਕਾ ਇੰਚਾਰਜ ਸਾਡੇ ਪਿੰਡ ਦਾ, ਸਾਡੇ ਹਲਕੇ ਦਾ ਹੋਵੇ, ਜਿਹਨੂੰ ਅਸੀਂ ਜਾਣਦੇ ਹੋਈਏ। ਇਸ ਕਰਕੇ ਇਹ ਲੋਕਾਂ ਨੇ ਅੱਜ ਨਾ ਸਾਨੂੰ ਇੱਥੇ ਮੀਡੀਆ ਨੂੰ ਬੁਲਾਇਆ। ਇਹਨਾਂ ਤੋਂ ਪੁੱਛਦਾ ਵੀ ਕਿਹੜਾ ਹੀ ਹਲਕਾ ਇੰਚਾਰਜ ਕਿਹਨੂੰ ਚਾਹੁੰਦੇ ਨੇ, ਵੀ ਕਿਹਨੂੰ ਹਲਕਾ ਇੰਚਾਰਜ ਲਾਈਏ। ਆਓ ਜੀ ਆਪਾਂ ਪੁੱਛਦੇ ਹਾਂ। ਹਾਂ ਸਰ, ਅਹ ਕੀ ਨਾਂ ਜੀ ਤੁਹਾਡਾ?
ਹਾਂਜੀ, ਸਰਦਾਰ ਭੋਲਾ ਸਿੰਘ ਉਰਫ ਹਰਦੇਵ ਸਿੰਘ।
ਹਰਦੇਵ ਸਿੰਘ ਜੀ, ਕੀ ਚਾਹੁੰਦੇ ਹੋ? ਹਲਕਾ ਇੰਚਾਰਜ ਆਪਣਾ ਹੈ ਨਹੀਂ ਹੁਣ, ਹਲਕਾ ਸੁੰਨਾ ਪਿਆ, ਇਹਦੇ ਬਾਰੇ ਕੀ ਹੈ?
ਇਹ ਹਲਕਾ ਇੰਚਾਰਜ ਹੈ ਜਿਹੜਾ ਸਰਦਾਰ ਜੋਗਿੰਦਰ ਸਿੰਘ ਪੰਜਗਰਾਈਆਂ ਜੀ, ਇਹ ਭਦੌੜ ਹਲਕੇ ਦੇ ਇੰਚਾਰਜ ਤੇ ਇਹ ਹਲਕਾ ਛੱਡ ਕੇ ਇੱਕ ਕਾਂਗਰਸ ਨੂੰ ਅਲਵਿਦਾ ਕਹਿ ਕੇ ਚਲੇ ਗਏ, ਅਕਾਲੀ ਦਲ 'ਚ ਸ਼ਾਮਲ ਹੋ ਗਏ।
ਹੂੰ
ਹੁਣ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਹਲਕੇ ਦੇ ਧਨੌਲਾ ਤੋਂ ਜਗਤਾਰ ਸਿੰਘ ਜੀ, ਜੋ ਕਿ ਨਿਧੜਕ ਕਾਂਗਰਸੀ ਵਰਕਰ ਨੇ, ਉਹਨਾਂ ਨੂੰ ਸਾਡੇ ਹਲਕਾ ਇੰਚਾਰਜ ਲਾਇਆ ਜਾਵੇ। ਇਹਨਾਂ ਦੀ ਜਿਹੜੀ ਮਿਹਨਤ ਹੈ, ਪਿੱਛੇ ਤੋਂ ਹੀ ਬਹੁਤ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਨੇ।
ਠੀਕ ਹੈ ਜੀ।
ਇਹ ਸਾਡੀ ਮੰਗ ਹੈ ਜੀ।
ਠੀਕ ਹੈ ਸਰ, ਕੀ ਕਹਿਣਾ ਚਾਹੋਗੇ ਜੀ?
ਸਰ, ਮੈਂ ਜਸਵੰਤ ਸਿੰਘ, ਪੰਚਾਇਤ ਮੈਂਬਰ ਪਿੰਡ ਭਦੇਰ ਤੋਂ ਜੀ।
ਜੀ।
ਸਰ, ਸਾਡੀ ਸਰਕਾਰ ਨੂੰ ਇਹੀ ਪੁਰਜੋਰ ਅਪੀਲ ਹੈ ਵੀ ਸ- ਸਰਦਾਰ ਜਗਤਾਰ ਸਿੰਘ ਧਨੌਲਾ ਨੂੰ ਸਾਡਾ ਹਲਕਾ ਇੰਚਾਰਜ ਭਦੌੜ ਦਾ ਹਲਕਾ ਇੰਚਾਰਜ ਲਾਇਆ ਜਾਵੇ।
ਭਦੌੜ ਦਾ ਹਲਕਾ ਇੰਚਾਰਜ ਠੀਕ ਹੈ ਜੀ।
ਤੇ ਬਹੁਤ ਬਹੁਤ ਧੰਨਵਾਦ ਹੋਵੇ।
ਹਾਂ, ਕੀ ਨਾਂ ਹੈ ਜੀ ਤੁਹਾਡਾ?
ਭੋਲਾ ਸਿੰਘ ਹੈ ਜੀ।
ਹਾਂ, ਕ- ਮਤਲਬ ਇਹ ਕਿਹੜਾ ਪਿੰਡ ਹੈ ਜੀ?
ਪਿੰਡ ਵਾਹਿਗੁਰੂਪੁਰਾ।
ਵਾਹਿਗੁਰੂਪੁਰਾ। ਸਰ, ਕੀ ਕਹਿਣਾ ਚਾਹੋਗੇ ਜੀ ਇਹ ਹਲਕਾ ਇੰਚਾਰਜ ਬਾਰੇ?
ਕਹਿਣਾ ਚਾਹਾਂਗੇ ਜੀ ਵੀ ਸਾਨੂੰ ਬਹੁਤ ਵਧੀਆ ਕੈਂਡੀਡੇਟ ਹੈ।
ਅੱਛਾ ਜੀ।
ਜਗਤਾਰ ਸਿੰਘ
ਜੀ।
ਹਾਂ, ਇਹਨੂੰ ਮੌਕਾ ਮਿਲਣਾ ਚਾਹੀਦਾ ਹਾਂਜੀ ਹਾਂਜੀ।
ਹਲਕਾ ਇੰਚਾਰਜ ਦਾ ਜੀ। ਠੀਕ ਹੈ ਜੀ। ਹਾਂ ਵੱਡੇ ਭਾਈ।
ਹਾਂਜੀ, ਮੈਂ ਦਾਰਾ ਸਿੰਘ ਹਾਂ ਜੀ।
ਜੀ।
ਵਾਹਿਗੁਰੂਪੁਰੇ ਤੋਂ ਬੋਲਦਾ।
ਹੂੰ।
ਵੀ ਭਾਈ ਇਹਨੂੰ ਜਗਤਾਰ ਸਿੰਘ ਨੂੰ ਸਾਡਾ ਹਲਕਾ ਮਿਲਣਾ ਚਾਹੀਦਾ, ਬਹੁਤ ਸੇਵਾਦਾਰ ਬੰਦਾ ਹੈ। ਪਹਿਲਾਂ ਵੀ ਇਹ ਕੰਮ ਇਹਨੇ ਕਈ ਕਰੇ ਨੇ, ਹੁਣ ਵੀ ਇਹਨੂੰ ਮੌਕਾ ਮਿਲਣਾ ਚਾਹੀਦਾ।
ਠੀਕ ਹੈ, ਤੁਸੀਂ ਖੁਸ਼ ਹੋ ਪੰਚਾਇਤ?
ਹਾਂ, ਅਸੀਂ ਖੁਸ਼ ਹਾਂ।
ਹਾਂਜੀ ਸਰਪੰਚ ਸਾਹਿਬ, ਹਾਂਜੀ, ਕੀ ਕਹਿਣਾ ਚਾਹੋਗੇ?
ਆਪਣਾ ਜਗਤਾਰ ਸਿੰਘ ਧਨੌਲਾ ਨੂੰ ਲੱਗਣਾ ਚਾਹੀਦਾ ਜੀ। ਪਹਿਲਾਂ ਸਾਡੇ ਬੰਦੇ ਕਿਤੇ ਕੋਈ ਆ ਗਿਆ, ਕੋਈ ਵਗ ਗਿਆ, ਛੱਡ ਛੱਡ ਗਿਆ ਜੀ, ਆਪਣੀ ਪਾਰਟੀ ਛੱਡ ਗਿਆ, ਪੰਜ ਗਰਾਈਆਂ ਜੀ। ਸਾਨੂੰ ਜਗਤਾਰ ਸਿੰਘ ਧਨੌਲਾ ਮਨਜ਼ੂਰ ਹੈ ਜੀ।
ਅੱਛਾ।
ਅਸੀਂ ਬੇਨਤੀ ਕਰਦੇ ਹਾਂ ਜੀ, ਸਾਨੂੰ ਇਹ ਲੱਗਣਾ ਚਾਹੀਦਾ, ਜ਼ਰੂਰੀ ਬੇਨਤੀ ਕਰਦੇ ਹਾਂ ਜੀ। ਸਾਡੇ ਹਲਕੇ ਦਾ ਸਾਡਾ ਕੋਈ ਕੰਮ ਨਹੀਂ, ਸਾਡੇ ਪਛੜੇ ਹੋਏ ਕੰਮ ਨਹੀਂ, ਸਾਡੇ ਕੋਈ ਨਹੀਂ ਹੋਇਆ ਜੀ ਸਾਡਾ ਕੰਮ।
ਠੀਕ ਹੈ ਜੀ, ਇਸ ਕਰਕੇ ਮਨ ਇਹਦੀ ਮੰਗ ਹੈ।
ਜ਼ਿੰਮੇਦਾਰ ਸਮਝ ਰਹੇ ਹਾਂ।
ਠੀਕ ਹੈ ਜੀ।
ਅਸੀਂ ਖੁਸ਼ ਹਾਂ ਜੀ।
ਅੱਛਾ ਜੀ।
ਹਾਂ ਜੀ, ਹਾਂ, ਪੂਰੇ ਖੁਸ਼ ਹਾਂ।
ਹਾਂ ਵੱਡੇ ਭਾਈ, ਕਿਹਨੂੰ ਮੰਗ ਕਰਦੇ ਹੋ?
ਜਗਤਾਰ ਧਨੌਲੇ ਨੂੰ ਮੰਗ ਕਰਦੇ ਹਾਂ।
ਅੱਛਾ, ਵੀ ਹਲਕਾ ਇੰਚਾਰਜ ਉਹ ਲੱਗਣਾ ਚਾਹੀਦਾ।
ਹਾਂ, ਹਲਕਾ ਇੰਚਾਰਜ ਉਹ ਲੱਗਣੇ ਚਾਹੀਦੇ।
ਹਾਂਜੀ, ਹਾਂ ਹਾਂ ਬੱਚੇ।
ਹਾਂਜੀ, ਜਗਤਾਰ ਸਿੰਘ ਧਨੌਲਾ ਲੱਗਣੇ ਚਾਹੀਦੇ ਸਾਡੇ ਹਲਕਾ ਇੰਚਾਰਜ।
ਠੀਕ।
ਜਗਤਾਰ ਸਿੰਘ
ਜਗਤਾਰ ਸਿੰਘ ਧਨੌਲਾ, ਜਗਤਾਰ ਸਿੰਘ ਧਨੌਲਾ।
ਸਾਡਾ ਪਿੰਡ ਜੀ ਬਹੁਤ ਪਛੜਿਆ ਹੋਇਆ ਜੀ।
ਅੱਛਾ।
ਹਾਂਜੀ, ਅਸੀਂ ਪੂਰੀ ਮਦਦ ਕਰਨਾ ਚਾਹੁੰਦੇ ਹਾਂ ਪਿੰਡ ਦੀ। ਮੈਂ ਮੌਜੂਦਾ ਸਰਪੰਚ।
ਅੱਛਾ, ਠੀਕ ਹੈ।
ਹਾਂਜੀ।
ਅੱਛਾ,
ਤਾਂ ਅਸੀਂ ਬਹੁਤ ਮਦਦ ਕਰਾਂਗੇ ਜੀ ਆਪਣੇ ਪਿੰਡ ਦੀ।
ਦੂਸਰੀ ਗੱਲ, ਜੋ ਜਗਤਾਰ ਸਿੰਘ ਧਨੌਲਾ ਹੈ, ਇਹ ਪਹਿਲਾਂ ਵੀ ਪਾਰਟੀ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਵੀ ਰਹਿ ਚੁੱਕੇ ਨੇ ਔਰ ਕਿਸਾਨ ਮਹਾ ਮਜ਼ਦੂਰ
ਸੰਗਠਨ ਦੇ ਵੀ ਚੇਅਰਮੈਨ ਰਹਿ ਚੁੱਕੇ ਨੇ, ਜੋ ਕਿ ਸ਼ੁਰੂ ਤੋਂ ਐਸਸੀ ਸੈੱਲ ਦੇ ਵੀ ਚੇਅਰਮੈਨ ਰਹਿ ਚੁੱਕੇ ਨੇ, ਜੋ ਵੀ ਇਹ ਪਾਰਟੀ ਦੇ ਨਾਲ ਸ਼ੁਰੂ ਤੋਂ ਹੀ ਜੁੜੇ ਹੋਏ ਹਨ।
ਐਸਸੀ ਸੈੱਲ ਦੇ ਚੇਅਰਮੈਨ
ਸੋ ਜਿੰਨਾ ਵੀ ਆਪਾਂ ਤਕਰੀਬਨ ਅੱਜ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਰੱਖੇ ਹਨ। ਸੋ ਮੈਂ ਇਹ ਕਹਿਣਾ, ਬਾਰ-ਬਾਰ ਹਾਈ ਕਮਾਂਡ ਨੂੰ ਅਪੀਲ ਕਰਦੇ ਹਾਂ, ਸਾਰੇ ਵਰਕਰਾਂ ਵੱਲੋਂ ਅਪੀਲ ਹੈ, ਜਿਸ ਨੂੰ ਯੋਗ ਸਮਝੇ ਸਮਝੇਗੀ ਉਹਨੂੰ ਹਲਕਾ ਇੰਚਾਰਜ ਲਗਾਇਆ ਜਾਵੇ।
ਮੈਂ ਦਰਸ਼ਨ ਸਿੰਘ ਕਾਹਨੇ ਤੋਂ ਬੋਲਦਾ ਜੀ। ਅਸੀਂ ਸਾਡੇ ਵੀਰ ਜਗਤਾਰ ਸਿੰਘ ਨੂੰ ਧਨੌਲਾ ਤੋਂ ਇੰਚਾਰਜ ਕਹਿੰਦੇ ਹਾਂ ਕਿ ਸਾਡੀ ਆਹ ਪੂਰੀ ਮੰਗ, ਹੱਥ ਬੰਨ੍ਹ ਕੀ ਬੇਨਤੀ ਹੈ, ਸਾਨੂੰ ਵੀਰ ਦਾ ਪੂਰਾ ਵੱਡਾ ਮਾਣ ਦਿੱਤਾ ਜਾਵੇ।
ਸਾਡੀ ਤਾਂ ਇਹੀ ਮੰਗ ਹੈ ਜੀ ਕਿ ਜਗਤਾਰ ਸਿੰਘ ਧਨੌਲਾ ਜੀ ਪੁਰਾਣੇ ਲੰਮੇ ਸਮੇਂ ਤੋਂ ਸਾਡੇ ਮਤਲਬ ਕਿ ਹਲਕੇ 'ਚ ਭੱਠਲ ਪਰਿਵਾਰ ਤੋਂ ਲੈ ਕੇ ਵਿਚਰਦੇ ਆ ਰਹੇ ਨੇਗੇ। ਸਾਰਿਆਂ ਦਾ ਪਰਿਵਾਰਕ ਸੰਬੰਧ ਆ ਸਾਰਿਆਂ ਦੇ ਇਹਦੇ ਨਾਲ, ਤੇ ਬਹੁਤ ਵਧੀਆ ਨੇਕ ਦਿਲ, ਇਮਾਨਦਾਰ ਤੇ ਇਨਸਾਨ ਨੇ ਇਹ। ਅਸੀਂ ਤਾਂ ਇਹੀ ਪੁਰਜ਼ੋਰ ਮੰਗ ਕਰਦੇ ਹਾਂ ਹਾਈ ਕਮਾਨ ਤੋਂ ਕਿ ਇਹ ਸਾਡੇ ਹਲਕਾ ਇੰਚਾਰਜ ਲੱਗਣੇ ਚਾਹੀਦੇ ਜੀ, ਤਾਂ ਕਿ ਸਾਡੇ ਹਲਕੇ ਨੂੰ ਜਿਹੜਾ ਪਹਿਲਾਂ ਘਾਟਾ ਪਿਆ ਹੈਗਾ ਉਹ ਪੂਰਾ ਕੀਤਾ ਜਾ ਸਕੇ।
ਤੇ ਸਾਬਕਾ ਪ੍ਰਧਾਨ ਯੂਥ ਕਾਂਗਰਸ ਬਰਨਾਲਾ ਦਿਹਾਤੀ ਜੀ। ਤੇ ਅਸੀਂ ਪਾਰਟੀ ਹਾਈ ਕਮਾਂਡ ਤੋਂ ਪੁਰਜ਼ੋਰ ਮੰਗ ਕਰ ਦਿਆਂਗੇ, ਸਾਡੀ ਸਮੁੱਚੀ ਕਾਂਗਰਸ ਪਾਰਟੀ ਦੀ ਟੀਮ ਖੜੀ ਆ ਕਾਹਨੇ ਦੀ, ਸਮੁੱਚੀ ਗ੍ਰਾਮ ਪੰਚਾਇਤ ਖੜੀ ਆ ਕਾਹਨੇ ਦੀ। ਅਸੀਂ ਸਾਰੇ ਨਗਰ ਨਿਵਾਸੀ, ਇਲਾਕਾ ਨਿਵਾਸੀ ਇਹੀ ਮੰਗ ਕਰ ਦਿਆਂਗੇ ਵੀ ਸਾਡੇ ਜੋ ਹਲਕੇ ਦਾ ਇੰਚਾਰਜ ਲਾਉਣਾ ਗਾ ਹੁਣ, ਉਹ ਜਗਤਾਰ ਸਿੰਘ ਧਨੌਲਾ ਨੂੰ ਲਾਇਆ ਜਾਵੇ ਜੀ, ਕਿਉਂਕਿ ਪੁਰਾਣੇ ਸੀਨੀਅਰ ਟਕਸਾਲੀ ਕਾਂਗਰਸੀ ਨੇ ਤੇ ਪਹਿਲਾਂ ਤੋਂ ਵਿਚਰਦੇ ਆ ਰਹੇ ਨੇ ਸਾਡੇ ਵਿੱਚ।
ਤੇ ਸਾਡੀ ਸਾਰੀ ਪੰਚਾਇਤ ਖੜੀ ਹੈ ਤੇ ਸਾਰੇ ਨਗਰ ਦੇ ਲੋਕ ਖੜੇ ਆ। ਅਸੀਂ ਤਾਂ ਜਗਤਾਰ ਧਨੌਲੇ ਨੂੰ ਇੰਚਾਰਜ ਲਵਾਉਣ ਨੂੰ ਕਹਿੰਦੇ ਵੀ ਸਾਰੇ ਬੰਦੇ ਚੰਗੇ ਆ, ਚਿਰਾਂ ਤੋਂ ਨੁਮਾਇੰਦਗੀ ਕਰਦੇ ਆਏ ਆ, ਸਾਡੀ ਦੁੱਖ ਸੁੱਖ ਸੁਣਦੇ ਵੀ ਆਏ ਆ। ਅਸੀਂ ਇਹਨਾਂ ਦੀ ਬਹੁਤ ਉਹ ਕਰਾਂਗੇ, ਮਦਦ ਕਰਾਂਗੇ ਵੀ ਸਾਡੇ ਇਹ ਹਲਕਾ ਇੰਚਾਰਜ ਇਹ ਲੱਗਣੇ ਚਾਹੀਦੇ।
बरनाला से बलवंत सिद्धू की रिपोर्ट, सिटी होम न्यूज़।